ਜੀ ਸ਼ਹਾਦਤ ਦੇ ਰਾਤੇ ਗੰਘੂ ਦੇ ਸੂ ਦੇਂਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬ ਜੀ ਆ ਨੂੰ ਇੱਕ ਰਾਤ ਮੋਰੀਂਡੇ ਝੀਲ ਵਿੱਚ ਸਸਕਿਆ ਗਿਆ ਤੇ ਅਗਲੇ ਦਿਨ ਮੀੜੀਆਂ ਵਿੱਚ ਚਕੜ ਕੇ ਮੋਰੀਂਡੇ ਤੋਂ ਸਰਹੰਦੇ ਆਂਦਾ ਗਿਆ ਅਤੇ ਠੰਡੇ ਪੁਰਥ ਵਿੱਚ ਕੈਦ ਕੀਤਾ ਗਿਆ ਇੱਕ ਉੱਚੀ ਪਹਾੜ ਜਿੱਥੇ ਸਿਰਫ ਕੜਾਕੇ ਦੀ ਆਸਰ ਠੰਡ ਹਵਾ ਸਿਰ ਤੇ ਕੋਈ ਛੱਤ ਨਹੀਂ ਸਗੋ ਖੁੱਲੇ ਅਸਮਾਨ ਤੇ ਬਰਫ ਵਰਗਾ ਕੇ ਸਾਖੀਆਂ ਸੁਣਾਉਂਦੇ ਤੇ ਗੁਰਬਾਣੀ ਦੇ ਸ਼ਬਦ ਗਾਉਂਦੇ ਆ ਹੌਸਲਾ ਦਿੰਦੇ ਰਹਿੰਦੇ ਉਹਨਾਂ ਨੇ ਬੱਚਿਆਂ ਨੂੰ ਇਹੀ ਸਮਝਾਇਆ ਕਿ ਧਰਮ ਦਾ ਰਾਹ ਹੀ ਜੀਵਨ ਨੂੰ ਅਮਰ ਕਰਦਾ ਹੈ ਅਗਲੇ ਦਿਨ ਉਹਨਾਂ ਨੂੰ ਵਜ਼ੀਰ ਖਾਨ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ ਦਰਬਾਰ ਭਰਿਆ ਹੋਇਆ ਸੀ ਕਾਜ਼ੀ ਹੁਲਲਾ ਅਧਿਕਾਰੀ ਅਤੇ ਹੋਰ ਬੇਅੰਤ ਲੋਕ ਦਰਬਾਰ ਵਿੱਚ ਹਾਜ਼ਰ ਸਨ ਵਜ਼ੀਰ ਖਾਨ ਨੇ ਬੱਚਿਆਂ ਨੂੰ ਵੇਖ ਕੇ ਨਰਮ ਸੁਰ ਵਿੱਚ ਕਿਹਾ ਬੱਚਿਓ ਇਸਲਾਮ ਦਾ ਰਸ ਕਬੂਲ ਕਰ ਲਵੋ ਅੰਦੀ ਤੁਹਾਨੂੰ ਮਹਿਲਾ ਵਿੱਚ ਰੱਖਾਂਗੇ ਖਜ਼ਾਨਿਆਂ ਨਾਲ ਨਿਵਾਜਾਂਗੇ ਤੁਸੀਂ ਰਾਜੇ ਬਣੋਗੇ ਪਾਲੋ ਨਿੱਕੇ ਸੂਰ ਮੇ ਲਿਸ਼ਟਾ ਨਾਲ ਖੜੇ ਰਹੇ ਬਾਬਾ ਜ਼ੋ ਰਾਵਰ ਸਿੰਘ ਜੀ ਦੀਆਂ ਅੱਖਾਂ ਵਿੱਚ ਚਮਕ ਸੀ ਇਹ ਪ੍ਰਸੰਨ ਤਿੰਨ ਦਿਨ ਸਾਰੀ ਰਿਹਾ ਬਾਬਾ ਜ਼ੋ ਰਾਵਰ ਸਿੰਘ ਤੇ ਬਾਬਾ ਫਤੇ ਸਿੰਘ ਜੀ ਨੂੰ ਦਰਬਾਰ ਵਿੱਚ ਪੇਸ਼ ਵੰਦੀਰ ਖਾਨ ਨੇ ਧਮਕੀ ਦੇ ਕੇ ਕਿਹਾ ਜੇ ਤੁਸੀਂ ਨਾ ਮੰਨੇ ਤਾਂ ਤੁਹਾਨੂੰ ਜ਼ਿੰਦਾ ਦੰਦਾ ਵਿੱਚ ਟੰਗ ਦਿੱਤਾ ਜਾਵੇਗਾ ਫਿਰ ਬਾਬਾ ਪਤੇ ਸਿੰਘ ਬਹੁਤ ਹੌਸਲੇ ਨਾਲ ਬੋਲੇ ਮੌਤ ਸਾਨੂੰ ਡਰਾ ਨਹੀਂ ਸਕਦੀ ਅਸੀਂ ਆਪਣੇ ਦਾਦਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਰਾਹ ਤੇ ਚੱਲਾਂਗੇ ਇਹ ਸੁਣ ਕੇ ਦਰਬਾਰ ਵਿੱਚ ਖੜੇ ਸਾਰੇ ਅਹਿਲਕਾਨ ਕੰਨ ਹੋ ਗਏ ਸੁੱਚਾ ਨੰਦ ਨੇ ਕਿਹਾ ਇਸ ਥੋੜੀਏ ਨੇ ਵੱਡੇ ਹੋ ਕੇ ਇਸ ਥੋੜੀਏ ਵੱਡੇ ਹੋ ਕੇ ਸਾਨੂੰ ਡੰਗਣਗੇ ਇਸ ਲਈ ਇਹਨਾਂ ਸਪੋੜੀਆਂ ਨੂੰ ਮਸਲ ਕੇ ਰੱਖ ਦੇਣਾ ਚਾਹੀਦਾ ਹੈ ਕਾਜ਼ੀ ਨੇ ਵੀ ਕਿਹਾ ਇਹ ਬੱਚੇ ਅਡੋਲ ਹਨ ਸਾਡੀ ਕਦੇ ਵੀ ਨਹੀਂ ਮੰਨਣਗੇ ਇਸ ਲਈ ਇਹਨਾਂ ਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਹੈ ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਪਰ ਗੁਰੂ ਕੇ ਲਾਲ ਅਡਲ ਰਹੇ ਤੇ ਫਿਰ ਫੈਸਲਾ ਹੋਇਆ ਇਹਨਾਂ ਬੱਚਿਆਂ ਨੂੰ ਗੰਦਾ ਵਿੱਚ ਜਨਵਾ ਦਿੱਤਾ ਜਾਵੇ ਇੱਟਾਂ ਜਨੀਆਂ ਸ਼ੁਰੂ ਕੀਤੀਆਂ ਗਈਆਂ ਤੰਦ ਉੱਠੀ ਹੁੰਦੀ ਗਈ ਪਰ ਬੱਚਿਆਂ ਦੇ ਬੁੱਲਾਂ ਤੇ ਸਿਰਫ ਵਾਹਿਗੁਰੂ ਲੋਕਾਂ ਦੀਆਂ ਅੱਖਾਂ ਵਿੱਚ ਹੈਰੋ ਵਹਿਣ ਲੱਗੇ ਪਰ ਉਹ ਅੰਨੀ ਨੇਕੀ ਉਮਰ ਅਡੋਲ ਰਹੇ ਉਹਨਾਂ ਦੀਆਂ ਅੱਖਾਂ ਵਿੱਚ ਡਰ ਨਹੀਂ ਸੀ ਸਿਰਫ ਚਮਕ ਸੀ ਰੋਹਾਨੀ ਨੂਰ ਸੀ ਅੰਤ ਵਿੱਚ ਜਦੋਂ ਉਹਨਾਂ ਨੂੰ ਕੰਧਾਂ ਵਿੱਚ ਚਿੰਨ ਦਿੱਤਾ ਗਿਆ ਤਾਂ ਸ਼ਹੀਦੀਆਂ ਪਾਸ ਸਦਾ ਲਈ ਇਤਿਹਾਸ ਵਿੱਚ ਅਮਰ ਹੋ ਗਏ ਇੱਕ ਵਾਰ ਜਦੋਂ ਮਾਤਾ ਗੁਜਰੀ ਜੀ ਨੂੰ ਕੌਣ ਸੀ ਤਾਂ ਉਹਨਾਂ ਨੇ ਅਰਦਾਸ ਕੀਤੀ ਏ ਵਾਹਿਗੁਰੂ ਮੇਰੇ ਪੁੱਤਰੀਆਂ ਦੀ ਸ਼ਹੀਦੀ ਪਰਬਾਨ ਕਰਨਾ ਟੰਡੇਪੁਰ ਵਿਚੀ ਮਾਤਾ ਕੁਤਰੀ ਜੀ ਵੀ ਸਹੀਤੀ ਪ੍ਰਾਪਤ ਕਰ ਗਈ। ਉਹ ਵੀ ਸਿੱਖੀ ਸਿਧਕ ਤੋਂ ਕਦੇ ਨਾ ਢੋਲੇ। ਸਰਹਿੰਦ ਨੇ નિર્દય ਖਾਤਮ ਨੇ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਲਈ ਜ਼ਮੀਨ ਤੱਕ ਨਾ ਦਿੱਤੀ। ਪਰ ਗੁਰੂ ਘਰ ਦੇ ਸੱਚੇ ਸੇਵਾਦਾਰ ਦੀਵਾਨ ਟੋਡਰ ਮਾਲ ਨੇ 6 ਫੁੱਟ ਜ਼ਮੀਨ ਸੋਨੇ ਦੀਆਂ ਮੋਹਰਾਂ ਬਦਲੇ ਖਰੀਦੀ ਤੇ ਫਿਰ ਮਾਤਾ ਜੀ ਤੇ ਛੋਟੇ ਸਹਜਰਿਆਂ ਦਾ ਸੰਸਕਾਰ ਕੀਤਾ। ਉਸ ਥਾਂ ਦੀ ਅੱਜ ਗੁਰਦੁਆਰਾ ਚੋਤੀ ਸ੍ਰੋਪਤ ਸਾਹਿਬ ਹੈ। ਸੁਭੋਤ ਸੁਭੋਸ਼ਿਤ ਹੈ ਮਾਤਾ ਗੁਤਰੀ ਦੀ ਪ੍ਰੇਰਣਾ ਤੇ ਸਿੱਖਿਆ ਨੇ ਸਾਹਿਬਜ਼ਾਦੀਆਂ ਨੂੰ ਧਰਮ 미ਥਾ ਦੇ ਆਪਣੀ ਸ਼ਹਾਦਤ ਦੇ ਰਾਹ ਤੋਰਿਆ ਤੇ ਖੁਦ ਵੀ ਸ਼ਹੀਦੀ ਪ੍ਰਾਪਤ ਕਰਦੇ ਉਹ ਸਿਰਫ ਇੱਕ ਮਾਂ ਨਹੀਂ ਸਨ ਸਗੋ ਉਹ ਸਹਿਨਸ਼ੀਲਤਾ, ਪ੍ਰੇਮ ਫੋਸਲੀ ਅਤੇ ਅਨੰਤ ਦੀ ਜੀਵਨ ਨਿਸਾਰ ਹਨ 19ਵੀਂ ਸਦੀ ਦੇ ਅੰਤਲੇ ਸਮੇਂ ਸਨ 1870 ਈਸਵੀ ਵਿੱਚ ਲਾਹੌਰ ਵਿੱਚ ਪੈਦਾ